ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਪੂਰੇ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਭਦੌੜ ਆ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
7657814882।
ਠੀਕ ਹੈ ਬਾਈ। ਬਾਈ ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਸਾਹਿਬ ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ।
ਠੀਕ ਹੈ ਬਾਈ।
ਸੂਈ ਨੂੰ ਇਹਨੂੰ ਮਹੀਨੇ ਤੋਂ ਉੱਤੇ ਹੋ ਗਏ 5-7 ਦਿਨ।
ਠੀਕ ਹੈ ਬਾਈ।
ਬੱਚਾ ਮਰਿਆ ਹੋਇਆ।
ਠੀਕ ਹੈ ਬਾਈ।
ਹਾਂਜੀ।
ਦੁੱਧ ਕਿੰਨਾ?
ਦੁੱਧ ਇਸ ਵਕਤ ਜਿਹੜਾ ਮਿਣਨ ਵਾਲਾ 18 ਲੀਟਰ ਆਪਾਂ ਮਿਣ ਕੇ ਦੇ ਦਾਂਗੇ, ਦੋ ਡੰਗ ਚਵਾ ਕੇ।
ਠੀਕ ਹੈ ਬਾਈ।
ਚਾਹੇ ਚਾਰ ਡੰਗ ਚੋ ਲੇ, ਉਹਦਾ ਨਹੀਂ ਆਪਾਂ ਨੂੰ ਕੋਈ ਵੀ 18 ਲੀਟਰ ਆਪਾਂ ਮਿਣ ਦਾਂਗੇ।
ਠੀਕ ਹੈ ਬਾਈ।
ਦੁੱਧ ਚਾਹੇ ਇਹਦੇ ਥੱਲੇ ਜੀ 22 ਕਿਲੋ ਕੱਢ ਲਓ।
ਓਕੇ।
22 ਤੇ ਵੀ ਬਾਗੀ ਸੀ। ਇਹਦਾ ਥੋੜਾ ਜਿਹਾ ਥਣ ਛੋਟਾ ਕਰਕੇ ਫਿਰ ਚੋਣ ਦੀ ਦਿੱਕਤ ਆਉਂਦੀ ਹੈ। 20 ਕਿਲੋ ਤੋਂ ਬਾਅਦ ਚ ਦਿੱਕਤ ਆਉਣ ਲੱਗੇ।
ਠੀਕ ਹੈ ਬਾਈ।
ਮਸ਼ੀਨ ਵਾਲੇ ਨੂੰ ਕੋਈ ਨਹੀਂ, ਹੱਥੀਂ ਹੋ ਜਾਂਦਾ, ਫਰਕ ਪੈ ਜਾਂਦਾ ਮਾੜਾ ਜਿਹਾ।
ਠੀਕ ਹੈ ਬਾਈ। ਫੇਸ ਬੜਾ ਚੰਗਾ, ਕੱਦ ਚੰਗਾ, ਪ੍ਰਿੰਟ ਚੰਗਾ ਤੇ ਨਾੜਾਂ ਦੇਖੋ, ਨਾੜਾਂ ਦੇਖੋ ਬਈ ਲੇਵੇ ਤੇ ਲੈ, ਕੱਲੀ ਕੱਲੀ ਨਾੜ ਐ ਖੜੀ ਆ ਬਾਈ।
ਸਮੀ ਸੁਮੀ ਵੀ ਵੱਛੀ ਆ। ਹਾਂ
ਤੇ ਥਣ ਵੈਸੇ ਮਸ਼ੀਨੀ ਚਵਾਈ ਵਾਲਾ ਹਨਾ?
ਹਾਂ, ਮਸ਼ੀਨੀ ਵਾਲਾ। ਉਹ ਮੈਂ ਹੱਥੀਂ ਚੋਣਾ, ਭੋਰਾ ਵੀ ਕੋਈ ਦਿੱਕਤ ਨਹੀਂ ਆਉਂਦੀ ਤੇ ਮੈਂ ਚੋ ਲੈਣਾ।
ਮਸ਼ੀਨੀ ਥਣ। ਠੀਕ ਆ।
ਜਦੋਂ 20 ਤੋਂ ਬਾਹਰ ਹੋ ਜਾਂਦੀ ਹੈ ਫੇਰ ਨਹੀਂ ਚੋਇਆ ਜਾਂਦਾ।
ਠੀਕ ਆ ਬਾਈ।
ਹਾਂ, ਮਗਰੋਂ ਲੇਵਾ ਲੂਵਾ ਇਹ ਦੇਖੋ।
ਪਿੱਛੇ ਤੋਂ ਲੇਵਾ ਦਿਖਾਣੇ। 18 ਲੀਟਰ ਦੁੱਧ ਬਾਈ ਕਹਿੰਦਾ ਮਿਣਤੀ ਵਾਲਾ ਤਿਆਰ ਆ। ਲੈ ਫਾੜੀ ਵਾਲਾ ਅਡਰ, ਬਹੁਤ ਸੋਹਣਾ ਅਡਰ, ਬਹੁਤ ਸੋਹਣੀ ਫਿਟਿੰਗ।
ਹਾਂ, ਹਜੇ ਤਾਂ ਇਹ ਕੈਮਰੇ ਕਰਕੇ ਜਾਕਦੀ ਹੈ।
ਹੂੰ ਹੂੰ
ਲੈ ਲੇਵਾ ਲੂਵਾ ਐ ਪਿਆ ਸਾਰਾ, ਡਰਦੀ ਆ ਵੀ ਐਂ ਕਰਕੇ।
ਸਹੀ ਗੱਲ ਆ ਬਾਈ। ਖੋਲੀ ਬਾਈ, ਤੋਰ ਕੇ ਦਿਖਾਈ।
ਹਾਂ, ਤੋਰ ਕੇ ਦਿਖਾ ਦਿੰਦੇ ਆ।
ਨਾੜਾ ਨੂੜਾ ਫੁੱਲ ਆ, ਥਣ ਚੈੱਕ ਕਰ ਲਓ। ਚਵਾਈ ਚੂਈ ਬਾਈ ਕਹਿੰਦਾ ਮੈਂ ਚੋ ਲੈਣਾ, ਕੋਈ ਚੱਕਰ ਹੀ ਨਹੀਂ।
ਹੱਥੀਂ ਵਧੀਆ ਚੋਈ ਜਾਂਦੀ ਹੈ, ਹਿੱਲ ਚੁੱਲ ਨਹੀਂ ਕਰਦੀ ਇੱਥੇ 18-19 ਲੀਟਰ ਤੱਕ ਨਾ।
ਠੀਕ ਆ।
ਹਾਂ, ਜਦੋਂ 20 ਤੋਂ ਟੱਪ ਜਾਂਦੀ ਆ ਫੇਰ ਦਿੱਕਤ ਜ਼ਰੂਰ ਮੰਨਦੀ ਆ।
ਠੀਕ ਆ ਬਾਈ।
ਹਾਂ, ਮੂੰਹੋਂ ਹਜੇ ਚਾਰ ਦੰਦ ਹੀ ਹੋਈ ਆ। ਜੇ ਕਿਸੇ ਨੇ ਬੱਚੇ ਬੁੱਚੇ ਲੈਣ ਲਈ ਵੱਛੀ ਵਧੀਆ।
ਸਹੀ ਗੱਲ ਆ ਬਾਈ। ਥੋੜਾ ਡਰ ਗਏ ਤੋਂ।
ਆ ਜਾ ਪੁੱਤ,
ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਫੁੱਲ ਆ।
ਸਾਰਾ ਕੁਝ ਠੀਕ ਆ ਜੀ ਬਸ।
ਹਾਂ, ਬਰੀਡ ਕੰਨਿਓ ਕੋਈ ਘਾਟ ਨਹੀਂ ਕਰਮ ਵਾਲੀ ਨੂੰ।
ਹਾਂ, ਜਿਹਨੇ ਬੱਚੇ ਬੁੱਚੇ ਲੈਣੇ ਆ ਵਧੀਆ ਸੀਮਨ ਭਰਾ ਕੇ ਆਪਦਾ ਬੱਚੇ ਬੁੱਚੇ ਵੀ ਵਧੀਆ ਦੇਊਗੀ ਜੀ।
ਸਹੀ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਇਹਦਾ ਫਿਰ?
ਮੁੱਲ ਕੁਛ ਕਰਾ ਲਓ ਜੀ, ਚਾਹੇ 60 ਕਰਾ ਲਓ, 55 ਕਰਾ ਲਓ। ਮੁੱਲ 55,000 ਮੰਨ ਲਓ ਤੇ ਆਪਾਂ ਦੇ ਦਾਂਗੇ ਇਹ 53,000 ਰੁਪਏ ਦੀ ਵੱਛੀ ਦੀ, ਜੈਸ ਨੋ ਆ।
ਠੀਕ ਆ ਬਾਈ।
ਹਾਂਜੀ,
55,000 ਰੁਪਇਆ ਮੁੱਲ, 53,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ ਬਾਈ। ਮੁੱਲ ਜਾਇਜ਼ ਆ, ਮਾਨਤਾਨ ਮਾੜਾ ਮੋਟਾ ਚਲੋ ਫਿਰ ਵੀ ਹੋ ਜਾਊਗਾ, ਕੋਈ ਚੱਕਰ ਨਹੀਂ।
ਕਿਉਂ? ਹਾਂ, ਉਹ ਤਾਂ ਹੋ ਜਾਂਦਾ ਹੁੰਦਾ, ਕੋਈ ਬਾਹਲਾ ਲੰਮਾ ਫਰਕ ਨਹੀਂ ਪੈਣਾ ਵੀ ਬਸ ਓਨਾ ਕੁ ਕਰਾਂਗੇ ਵੀ ਜ਼ਰੂਰ।
ਹੂੰ
ਇਹ ਵੱਛੀ 'ਚ ਕੋਈ ਤਥਾ ਨਹੀਂ, ਸਾਰੇ ਪਾਸੇ ਓਕੇ ਪਈ ਆ ਵੱਛੀ।
ਹੂੰ
ਕੋਈ ਜੇ ਹੱਥੀਂ ਵੀ ਚੋਣੀ ਆ, ਹਿੱਲ ਚੁੱਲ ਜਮਾ ਨਹੀਂ ਹੈਗੀ।
ਬਹੁਤ ਠੀਕ ਆ। ਠੀਕ ਆ।
ਹਾਂ, ਮਸ਼ੀਨ ਤੇ ਚੋਣੀ ਆ ਤਾਂ ਉਹ ਅਗਲੇ ਦੀ ਵੱਖਰੀ ਗੱਲ ਹੁੰਦੀ ਆ। ਹੱਥੀਂ ਨਹੀਂ ਕੋਈ ਦਿੱਕਤ ਨਹੀਂ, ਚੋਈ ਵੀ ਵਧੀਆ ਜਾਂਦੀ, ਇੱਕ ਅੱਧਾ ਦਿਨ ਉੱਪਰਾ ਜ਼ਰੂਰ ਲੱਗਦਾ, ਫਿਰ ਸੈੱਟ ਹੋ ਜਾਂਦਾ।
ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।